ਹੈਲੋ, ਇਹ ਬਾਈ ਯਾਰ ਕਿੱਥੇ ਰਹਿ ਗਏ? ਬਰਾਤ ਕਦੋਂ ਦੀ ਆਈ ਪਈ ਆ ਯਾਰ, ਸਮਾਨ ਲੈ ਕੇ ਨਹੀਂ ਆਏ ਹਜੇ ਤੱਕ ਤੁਸੀਂ, ਕੀ ਕਰੀ ਜਾਂਦੇ ਯਾਰ?
ਸਾਰੀ ਬਰਾਤ ਆ ਗਈ ਜੀ, ਸੁੱਖ ਸ਼ਾਂਤੀ ਨਾਲ ਮੇਰੀ ਧੀ ਦੇ ਆਨੰਦ ਕਾਰਜ ਹੋ ਜਾਣ, ਨਾ ਮੇਰੀ ਟੈਨਸ਼ਨ ਦੂਰ ਹੋ ਜੀ। ਮੇਰੀ ਧੀ ਕੋਲੇ ਪਤਾ ਨਹੀਂ ਕੋਈ ਬੈਠਾ ਅੰਦਰ ਕਿ ਨਹੀਂ। ਸਿੰਮੂ ਪੁੱਤਾ, ਸਿੰਮੂ ਪੁੱਤਾ, ਸਿੰਮੂ, ਸਿੰਮੂ ਪੁੱਤਾ, ਹਾਂ ਸਿੰਮੂ ਪੁੱਤਾ, ਸਿੰਮੂ ਪੁੱਤ, ਕੀ ਹੋਇਆ?
ਕੁਛ ਨਹੀਂ।
ਆ ਜਾ ਪੁੱਤ ਬਾਹਰ, ਜਿਹੜੇ ਪੋਜ ਬਣਾਉਣੇ ਨੇ ਬਣਾ ਲਓ, ਫੇਰ ਤੁਸੀਂ ਆਨੰਦ ਕਾਰਜ ਲਈ ਜਾਣਾ। ਕੀ ਹੋਇਆ ਧੀਏ, ਕਿੱਧਰ ਗਵਾਚੀ ਫਿਰਦੀ ਐ? ਨਾਲ ਦੀਆਂ ਕੁੜੀਆਂ ਕਿੱਧਰ ਗਈਆਂ?
ਮੰਮੀ, ਉਹ ਬਾਹਰ ਰੀਬਨ ਕਟਾਉਣ ਗਈਆਂ। ਚਲੋ।
ਇੱਕ ਮਿੰਟ ਧੀਏ, ਐਨੀ ਉਦਾਸ ਕਾਹਤੋਂ ਐ? ਅੱਜ ਤਾਂ ਮੇਰੀ ਲਾਡੋ ਦਾ ਵਿਆਹ ਹੈ, ਤੂੰ ਮੂੰਹ ਕਿਵੇਂ ਸੜਿਆ ਜਿਹਾ ਬਣਾਇਆ?
ਕੁਝ ਨਹੀਂ ਮੰਮੀ, ਬਸ ਐਵੇਂ ਹੀ ਮੂਡ ਆਫ ਹੋ ਗਿਆ। ਚਲੋ ਚੱਲਦੇ।
ਧੀਏ, ਮੈਂ ਤੇਰੀ ਮਾਂ ਐ, ਆਪਦੀ ਦਾਸੀ ਪੁੱਤ ਤੂੰ ਆਪਦੇ ਆਪ ਤੋਂ ਲੁਕੋ ਲੇਂਗੀ, ਮਾਂ ਤੋਂ ਨਹੀਂ ਲੁਕੋ ਸਕਦੀ।
ਮੰਮੀ, ਮੈਨੂੰ ਇੱਕ ਗੱਲ ਦੱਸੋ, ਜਦੋਂ ਤੁਹਾਡਾ ਵਿਆਹ ਹੋਇਆ ਸੀ, ਤੁਹਾਡਾ ਕਿਵੇਂ ਦਿਲ ਕੀਤਾ ਹੁੰਦਾ ਘਰ ਛੱਡਣ ਨੂੰ? ਨਾਲੇ ਜਿੱਥੇ ਬਚਪਨ ਬੀਤਿਆ ਹੋਵੇ ਉਹ ਥਾਂ।
ਕੀ ਦੱਸਾਂ ਧੀਏ, ਆਪਦੇ ਭੈਣ ਭਰਾ, ਆਪਦਾ ਘਰ-ਬਾਰ ਕਿਸੇ ਦਾ ਵੀ ਛੱਡਣ ਨੂੰ ਜੀ ਨਹੀਂ ਕਰਦਾ। ਇਹ ਤਾਂ ਰੀਤ ਹੈ ਪੁੱਤ, ਵੱਡੇ ਵੱਡੇ ਰਾਜਾ ਨੇ ਵੀ ਨਹੀਂ ਆਪਦੀ ਧੀ ਘਰੇ ਰੱਖੀ। ਕਿਹਦਾ ਜੀ ਕਰਦਾ ਪੁੱਤ ਘਰ-ਬਾਰ ਛੱਡ ਕੇ ਜਾਣ ਨੂੰ? ਹੁਣ ਤਾਂ ਆਹੀ ਮੇਰਾ ਅਸਲੀ ਘਰ ਹੈ।
ਮੰਮੀ, ਜਦੋਂ ਤੁਹਾਡਾ ਵਿਆਹ ਹੋਇਆ ਸੀ, ਤੁਹਾਡੇ ਮੰਮੀ ਪਾਪਾ ਨੇ ਵੀ ਕਿਹਾ ਸੀ ਵੀ ਹੁਣ ਤੂੰ ਬਗਾਨੇ ਘਰ ਜਾਣਾ ਤੇ ਉਹੀ ਤੇਰਾ ਘਰ ਆ। ਫਿਰ ਦਾਦੀ ਜੀ ਤੁਹਾਡੀ ਨਿੱਕੀ ਜਿਹੀ ਗਲਤੀ ਤੇ ਐਂ ਕਾਹਤੋਂ ਕਹਿ ਦਿੰਦੇ ਆ ਵੀ ਇਹਨੇ ਕਿਹੜਾ ਇਹ ਘਰ ਆਪਦਾ ਸਮਝਿਆ, ਇਹ ਤਾਂ ਆਪਦੇ ਪੇਕਿਆਂ ਦਾ ਹੀ ਸੋਚੂ। ਮੰਮੀ, ਜੇ ਆਹ ਘਰ ਤੇ ਉਹ ਘਰ ਤੁਹਾਡਾ ਆਪਦਾ ਨਹੀਂ ਸਮਝਿਆ ਜਾਂਦਾ, ਫਿਰ ਕੁੜੀਆਂ ਦਾ ਕਿਹੜਾ ਘਰ ਹੋਇਆ? ਫਿਰ ਕੁੜੀਆਂ ਨੂੰ ਬਗਾਨਾ ਧਨ ਕਾਹਤੋਂ ਸਮਝਿਆ ਜਾਂਦਾ?
ਧੀਏ, ਜਿਹੜੇ ਘਰ ਧੀਆਂ ਹੋਣ ਉਹਦਾ ਅਸਲੀ ਘਰ ਉਹੀ ਹੁੰਦਾ, ਚਾਹੇ ਉਹ ਪੇਕੇ ਘਰ ਹੈ ਚਾਹੇ ਉਹ ਸਹੁਰੇ ਘਰ ਹੈ। ਜਿਹੜੇ ਘਰ ਧੀ ਨੇ ਜਨਮ ਲੈ ਲਿਆ ਉਹ ਘਰ ਤਾਂ ਖੁਸ਼ੀਆਂ ਨਾਲ ਭਰ ਜਾਂਦਾ। ਧੀਆਂ ਤਾਂ ਘਰ ਦੀ ਰੌਣਕ ਹੁੰਦੀਆਂ ਨੇ। ਜਿਹੜੀ ਸੱਸ ਨੇ ਆਪਦੀ ਨੂੰਹ ਨੂੰ ਧੀ ਮੰਨ ਲਿਆ ਨਾ, ਉਹ ਨੂੰਹ ਕਦੇ ਬਗਾਨੀ ਨਹੀਂ ਹੁੰਦੀ। ਧੀਆਂ ਦੇ ਤਾਂ ਸੁੱਖ ਨਾਲ ਦੋ ਘਰ ਹੁੰਦੇ ਨੇ, ਇੱਕ ਘਰ ਉਹ ਜਿਹੜਾ ਜੋੜਦੀ ਹੈ, ਦੂਜਾ ਘਰ ਉਹ ਹੈ ਜਿਹੜਾ ਵਸਾਉਂਦੀ ਹੈ।
ਮਾਂ, ਮੈਂ ਪੂਰੀ ਕੋਸ਼ਿਸ਼ ਕਰੂੰਗੀ ਉਸ ਘਰ ਨੂੰ ਜੋੜ ਕੇ ਰੱਖਣ ਦੀ, ਤਾਂ ਕਿ ਜੋ ਉਹ ਵੀ ਮੈਨੂੰ ਧੀਆਂ ਵਾਲਾ ਪਿਆਰ ਦੇ।
ਦੇਣਗੇ ਪੁੱਤ, ਵਾਧੂ ਪਿਆਰ ਦੇਣਗੇ। ਮੇਰੀ ਇੱਕ ਗੱਲ ਪੱਲੇ ਬੰਨ੍ਹ ਲੈ, ਕਿਸੇ ਅੱਗੇ ਵੀ ਜਵਾਬ ਨਹੀਂ ਦੇਣਾ, ਸਭ ਦਾ ਸਤਿਕਾਰ ਕਰਨਾ। ਉਹ ਘਰ ਨੂੰ ਆਪਣਾ ਘਰ ਸਮਝੀ ਤੇ ਆਪਦੀ ਜਿੱਦ ਨਹੀਂ ਪੁਗਾਉਣੀ। ਉਹ ਤੇਰੇ ਸਹੁਰਾ ਘਰ ਆ, ਉੱਥੇ ਤਾਂ ਸਾਰਾ ਕੁਝ ਦੇਖਣਾ ਹੀ ਪੈਣਾ। ਆਪਦੇ ਸ਼ੌਂਕ ਜਿਹੜੇ ਪੇਕੇ ਘਰ ਹੀ ਸੋਹਣੇ ਲੱਗਦੇ ਨੇ। ਜੇ ਤੇਰੇ ਤੋਂ ਗਲਤੀ ਹੋ ਗਈ ਹੋਵੇ ਨਾ, ਉਹ ਤੋਂ ਮਾਫੀ ਮੰਗ ਲਈ, ਜਿੱਦ ਨਹੀਂ ਕਰਨੀ।
ਮਾਤਾ ਜੀ, ਇਹ ਤੁਸੀਂ ਉਹਨੂੰ ਕੀ ਸਮਝਾ ਰਹੇ ਹੋ? ਉਹਨੂੰ ਗਲਤ ਨਸੀਹਤਾਂ ਕਿਉਂ ਦੇਈ ਜਾਂਦੇ ਆ?
ਕੀ ਹੋਇਆ ਪੁੱਤ? ਮੈਂ ਤਾਂ ਉਹਨੂੰ ਸਮਝਾ ਰਹੀ ਸੀ।
ਰਹਿਣ ਦਿਓ ਮੰਮੀ ਜੀ, ਮੈਂ ਸਾਰਾ ਕੁਝ ਸੁਣ ਲਿਆ ਸੀਗਾ। ਤੁਸੀਂ ਉਹਨੂੰ ਇਹ ਚੀਜ਼ ਕਿਉਂ ਕਹੀ ਜਾਂਦੇ ਆ ਵੀ ਤੂੰ ਉੱਥੇ ਜਾ ਕੇ ਗਲਤੀ ਹੋਈ ਤਾਂ ਮਾਫੀ ਮੰਗ ਲਈ, ਜੇ ਆਪਦੇ ਸ਼ੌਂਕ ਆ ਤਾਂ ਉਹ ਪੂਰੇ ਨਹੀਂ ਕਰਨੇ? ਇਹ ਤਾਂ ਗਲਤ ਨਸੀਹਤ ਹੀ ਦਿੱਤੀ ਤੁਸੀਂ ਇਹਨੂੰ।
ਤੁਸੀਂ ਇਹ ਕੀ ਕਹਿ ਰਹੇ ਹੋ? ਮੰਮੀ ਜੀ ਨੇ ਕੀ ਗਲਤ ਕਹਿਤਾ?
ਦੇਖ ਸਿੰਮੂ, ਮੈਂ ਇਹ ਚੀਜ਼ ਨੂੰ ਸਮਝਦਾ ਕਿ ਪੇਕੇ ਘਰ ਇੱਕ ਬਾਪੂ ਦੀ ਜ਼ਿੰਮੇਵਾਰੀ ਹੁੰਦੀ ਹੈ, ਪਰ ਜਦੋਂ ਕੁੜੀ ਵਿਆਹੀ ਜਾਂਦੀ ਆ ਉਦੋਂ ਉਹਦੇ ਘਰ ਵਾਲੇ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ।
ਬਾਕੀ ਗੱਲ ਰਹੀ, ਕੁਝ ਕੁ ਸ਼ੌਂਕ ਹੁੰਦੇ ਆ ਜਿਹੜੇ ਆਪਾਂ ਪੇਕੇ ਘਰ ਰਹਿ ਕੇ ਪੂਰੇ ਨਹੀਂ ਕਰ ਸਕਦੇ, ਉਹ ਆਪਾਂ ਸਹੁਰੇ ਘਰ ਜਾ ਕੇ ਪੂਰੇ ਕਰ ਸਕਦੇ ਹਾਂ। ਤੇਰੇ ਸਾਰੇ ਸ਼ੌਂਕ ਮੈਂ ਪੂਰੇ ਕਰੂੰਗਾ। ਗੱਲ ਰਹੀ ਗਲਤੀ ਮੰਨਣ ਦੀ, ਜਿੱਥੇ ਸਿੰਮੂ ਸੌ ਪਰਸੈਂਟ ਸਹੀ ਹੋਵੇ ਤਾਂ ਉੱਥੇ ਉਹਨੂੰ ਗਲਤ ਮੈਂ ਕਿਵੇਂ ਕਹਿ ਦੂੰਗਾ? ਬਾਕੀ ਜਿੱਥੇ ਤੂੰ ਸਹੀ ਹੋਈ ਨਾ, ਉੱਥੇ ਮੈਂ ਤੇਰੇ ਲਈ ਸਟੈਂਡ ਲਊਂਗਾ। ਕੁੜੀਆਂ ਨੂੰ ਨਾ ਸਮਝਣ ਦੀ ਲੋੜ ਹੁੰਦੀ ਹੈ, ਹਰ ਕੋਈ ਬੰਦਾ ਕੁੜੀਆਂ ਨੂੰ ਸਮਝ ਨਹੀਂ ਸਕਦਾ। ਬਾਕੀ ਗੱਲ ਰਹੀ ਬਗਾਨੇ ਘਰ ਦੀ, ਜਿਹੜੇ ਘਰ ਵਿੱਚ ਕੁੜੀ ਨੇ ਸਾਰੀ ਜ਼ਿੰਦਗੀ ਕੱਢਣੀ ਹੋਵੇ ਨਾ, ਉਹਦੇ ਲਈ ਉਹ ਬਗਾਨਾ ਘਰ ਨਹੀਂ ਹੁੰਦਾ, ਉਹ ਤਾਂ ਆਪਦਾ ਅਸਲੀ ਘਰ ਹੁੰਦਾ।
ਪੁੱਤੋ ਤਾਂ ਮੇਰੇ ਦਿਲ ਦਾ ਵੇ ਬੋਝ ਹੀ ਹੌਲਾ ਕਰਤਾ। ਮੈਨੂੰ ਤਾਂ ਆਹੀ ਟੈਨਸ਼ਨ ਰਹਿਣੀ ਤੀ, ਮੇਰੀ ਧੀ ਦਾ ਸਾਥ ਪਤਾ ਨਹੀਂ ਕੋਈ ਦੇਊ, ਪਤਾ ਨਹੀਂ ਨਹੀਂ ਦੇਊ। ਧੀ ਵਾਲਿਆਂ ਨੂੰ ਤਾਂ ਟੈਨਸ਼ਨ ਪੁੱਤ ਹੁੰਦੀ ਹੈ।
ਜੇ ਮੰਮੀ ਜੀ ਤੁਸੀਂ ਉਸ ਘਰ ਨੂੰ ਇੱਕ ਧੀ ਦਿੱਤੀ ਹੈ ਨਾ, ਤਾਂ ਉਸ ਘਰ ਨੇ ਵੀ ਤੁਹਾਨੂੰ ਇੱਕ ਪੁੱਤ ਦਿੱਤਾ ਵਾ। ਤੁਸੀਂ ਟੈਨਸ਼ਨ ਨਾ ਲਓ, ਇਹਦੀ ਅੱਖ ਦੇ ਵਿੱਚ ਕਦੇ ਹੰਝੂ ਨਹੀਂ ਆਉਂਦਾ। ਸਾਰੀ ਉਮਰ ਇਸ ਘਰ ਦਾ ਵੀ ਧਿਆਨ ਰੱਖੋ।
ਬਾਈ ਆਜੋ ਯਾਰ, ਬਾਹਰ ਸਾਰੇ ਜਣੇ ਉਡੀਕ ਕਰੀ ਜਾਂਦੇ, ਆਜੋ।